ਮੰਨ ਲੈ ਇਹਦੇ ਉੱਤੋਂ ਦੀ ਐ ਥੱਲੇ ਦੀ ਲੰਘ ਇੱਥੋਂ ਦੀ ਐ ਹੁੱਕ 'ਚ ਪੈ ਜਾਣੀ ਆ ਖੁੱਬੇ ਨਾ ਆ ਜੋ ਥੱਲੇ ਲੱਗ ਗਿਆ ਟਰੈਕਟਰ ਨੂੰ ਤੁਰ ਨਹੀਂ ਦੇਣਾ ਇਹਨੇ
ਤੇ ਖੁੱਬੇ ਖੁੱਬੇ ਨਾ ਇਹ ਕਹਿੰਦਾ। ਅਗਲਾ ਪਾਸਾ ਖੁੱਬੇ
ਜਦੋਂ ਜਦੋਂ ਨੇ ਉਹ ਟਰੈਕਟਰਾਂ ਨੇ ਚੱਕ ਲਿਆ ਇਹ ਨਾਲ ਹੀ ਚੱਕਿਆ ਜਾਣਾ।
ਨਹੀਂ ਇਹਨੇ ਟੇਢਾ ਹੋ ਜਾਣਾ।
ਟੇਢਾ ਉਹ ਤਰਫ ਦਾ ਤਾਂ ਇੰਨਾ ਤਾਂ ਥਾਂ 'ਚ ਪਿਆ ਚੌੜਾ ਉਹ।
ਪਾ ਲਓ
ਨਹੀਂ ਹੁੰਦਾ ਪਾਓ
ਪਾਓ ਤਾਂ ਸਹੀ ਤੁਸੀਂ ਕਿਹੜਾ ਨਾਲ ਤਾਰ ਸਿੱਧੀ ਹੋ
ਪਾਓ
ਇਹ ਮਗਰੋਂ ਦਾ ਬਹੁਤ ਚੌੜਾ ਪਿਆ ਐਡਾ ਥੋੜ੍ਹਾ
ਜੂ ਹਾਂ ਮਗਰੋਂ ਹਿਲਦਾ ਨਹੀਂ ਆ ਟੇਢਾ ਹੁੰਦਾ
ਚੌੜਾ ਦਾ ਹੈਗਾ ਸਰਬੇ ਜਦੋਂ ਇਹਨੂੰ ਕੱਲੇ ਨੂੰ ਪਾਵਾਂਗੇ ਤਾਰ ਮੂਹਰੇ ਖਿੱਚੀ ਜਾਣੀ ਆ
ਪਾ ਕੇ ਦੇਖ ਲੋ ਜੇ ਟੇਢਾ ਹੋ ਗਿਆ ਤਾਂ ਕੱਢ ਕੇ ਪਾ ਲਾ
ਉਹ ਨਹੀਂ ਖਿੱਚਦਾ
ਨਹੀਂ ਖਿੱਚੀ ਜਾਂਦੀ ਤਾਰ ਕੇ ਜੋ ਖਿੱਚ ਪੈ ਗਈ ਆ ਝੜ ਜਾਣੀ ਆ। ਤਾਰ ਬਹਿ ਜਾਣੀ ਆ ਯਾਰ ਤਾਰ ਤਾਂ।
ਉਹ ਚੱਲ ਪਾਓ
ਪਾਉਣੀ ਏ ਪੈਣੀ ਏ ਥੱਲੇ ਨੂੰ
ਯਾਰ ਪਰੇ ਹੋ ਜਾਓ ਕੋਈ ਨਾ ਦੁਬਾਰਾ ਪੈ ਜੂ ਕੰਬ ਦਾ ਮੇਲਾ ਵਿੱਚ
ਆਹੋ
ਫੇਰ ਪਾ ਲਾਂਗੇ ਕੋਈ ਨਹੀਂ ਟਰਾਈ ਤਾਂ ਕਰੋ ਕੋਈ
ਦੁਬਾਰਾ ਪੈ ਜੂ। ਹਾਂ।
ਬਾਹਰ ਨਿਕਲਣਾ ਨਹੀਂ ਆਈ ਸਿਰੇ
ਬਾਲ ਖਿੱਚ ਪਈ ਤੋਂ ਨਿਕਲਿਆ ਅੱਗੇ।
ਆਈ ਰਹਿਣਾ ਤੂੰ ਰਹਿਣ ਦੇ ਆਹੋ।
ਇਹਦਾ ਟਰੈਕਟਰ ਹੀ ਕੱਢੂ ਵਾਲਾ
ਉਧਰ ਫੜੋ ਕੇ ਨੂੰ
ਆਹ ਗਾਜਾ ਕੱਢ ਲੂ
ਕਿੱਧਰ ਦੀ ਕੱਢਣ ਨੂੰ ਫਿਰਦਾ ਤੂੰ ਉਹ ਬਈ ਜੀ ਕੱਢਣ ਨੂੰ ਫਿਰਦਾ
ਉਹ ਨਹੀਂ ਆ ਦੀ ਆ ਗਈ ਦੂਰ ਕਿਵੇਂ ਆ ਕੱਢੋ ਇਧਰ ਤਾਰ।
ਸਿਆਣੇ ਬੰਦੇ ਤੋਂ ਪੁੱਛ ਲਓ
ਆਏ ਤਾਂ ਤੁਸੀਂ ਕੱਢ ਲਈ।
ਹਾਂ
ਹੁਣ ਜਦੋਂ ਨੂੰ ਹੁੱਕ 'ਚ ਪਾਉਂਗੇ ਲੈਫਟ ਕਿੱਥੇ ਲਾਉਂਗੇ? ਹਤਾਰ ਤਾਂ ਪਹਿਲਾਂ ਹੀ ਤਾਂ ਕਰਤੀ।
ਥੱਲੇ ਦੀ ਲਿਆਓ।
ਥੱਲੇ ਦੀ ਲਿਆਓ ਇਹਦੇ।
ਇੱਥੋਂ ਦੀ ਲਿਆਓ।
ਹਾਂ।
ਇੱਥੋਂ ਦੀ ਕੱਢੋ ਆ ਦੇ ਬੀਂ ਜੀ ਇਹਦੇ ਚ ਦੀ ਕੱਢਦੇ
ਇਹ ਉਹਦਾ ਕਹਿਣ ਦਾ ਮੈਂ ਮੂਹਰੋਂ ਗੱਲ ਤਾਂ ਚੱਕਿਆ ਜਾਵੇ
ਹਾਂ ਦੋਨੇ
ਹਾਂ। ਜੱਸੇ ਜੱਸੇ ਹਾਂ ਜਾਉ ਕਰ ਇੱਥੋਂ ਦੀ ਐਂ ਕੱਢ ਕੇ ਥੱਲੇ ਦੀ ਕੱਢ ਲਾ
ਆਏ ਆ। ਹਾਂ
ਆਹੋ ਐਂ ਦੀ ਕੱਢ ਦੇ ਇੱਥੋਂ ਦੀ ਕੱਢ ਦੇ ਫੇਰ ਫੇਰ ਇੱਧਰ ਘੁਮਾ ਦੇ।
ਇਹਨੂੰ ਹੋਰ ਖਿੱਚ ਲਾ ਉਰੇ ਨੂੰ
ਹੈ
ਨਹੀਂ ਟੁੱਟਦਾ ਖੁੱਲ ਜਾਣਾ
ਖੁੱਲ ਜਾਣਾ ਇਹਨੇ ਤਾਂ।
ਆ ਗਈ ਆ ਗਈ
ਇਹਨੇ ਖੁੱਲ ਜਾਣਾ ਫੇਵੀ ਕੋਕ ਪਾ ਦੋ
ਨਹੀਂ
ਖੜ ਜਾ ਖੜ ਜਾ ਖੜ ਜਾ ਖੜ ਜਾ।
ਬੋੜਾ ਉਹ ਥੁੱਕ ਜਾਂਦਾ ਲੱਗ ਗਿਆ ਨਾਲ ਫੇਰ ਨਹੀਂ ਹਿਲਦਾ ਸੀ
ਪੱਕੇ ਟਰੈਕਟਰ ਨੇ ਟਾਇਟ ਕਰ ਲੈਣਾ ਬਰਾਬਰ ਹੀ ਰੱਖੀ ਹਨਾ
ਆਹ ਪਾਈ ਹੋਈ ਇਹਨੇ ਕਰਨਾ ਕੰਮ ਹੁਣ ਤੂੰ ਉਹ ਕਰ ਟਰੈਕਟਰ ਕਰ ਨੇੜੇ
ਡਰਾਈਵਰ ਚ ਪਾਓ ਇੱਕ ਪਰੇ ਨੂੰ ਕਰ ਦੋ ਜੈਸੇ ਉਰੀ ਲਿਆ
ਕਰ ਪਿੱਛੇ ਟਰੈਕਟਰ
ਪਿੱਛੇ ਹੋਈ ਮਾੜਾ ਜਾ ਉਹ ਕੂਲਰ ਚੱਕਣਾ ਪੈਣਾ।
ਚਲੋ ਚੱਕ ਦਿੰਦੇ ਆ
ਤਾਰ ਲਾ ਉਹਦੀ ਕੂਲਰ ਚੱਕ ਦਿੰਦੇ ਆ।
ਉਹ ਤੋਂ ਫੜੋ ਦੂਏ ਟਰੈਕਟਰ
ਹੂੰ।
ਆ ਤੇਰਾ ਸੰਗਲ ਗਲ ਚ ਪਾਈ ਸਨਮਾਨਤ ਕਰੀਏ
ਪਹਿਲੇ ਪਹਿਲਾਂ ਹੀ ਦੋ ਪਾ ਲਓ
ਉਹ ਸੁੱਖੂ ਦੇ ਬਾਗ ਵਾਲੇ ਚ।
ਸਨਮਾਨਤ ਕਰ
ਪਹਿਲਾਂ ਹੀ ਦੋ ਪਾ ਲਏ ਸਲਿੱਪ ਮਾਰ ਕੇ ਟੋਏ ਪੱਟ ਦੇਣਗੇ ਮੰਨ ਲਓ ਗੱਲ।
ਆਹੋ ਉਹਨਾਂ ਦੇ ਲੈਫਟਰ ਦੇ ਟਰੈਕਟਰ ਦੇ ਟਾਇਰ ਨਹੀਂ ਖੜਨੇ ਮੁੜ ਕੇ
ਹਾਂ।
ਹਾਂ।
ਲਿਆਓ ਫਿਰ ਪਾਓ ਉਹਨੂੰ ਵੀ।
ਡਰਾਈਵਰ ਚ ਡਰਾਈਵਰ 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 ਹਾਂ
ਹੁੱਕ ਚ ਪਾਓ ਹੁੱਕ ਚ ਲੈਫਟ ਦਾ ਨਾਲ ਲਾਊਗਾ ਉਹ।
ਅੱਛਾ
ਹੈਂ? ਪੁੱਛ ਲੈਨੇ ਆ।
ਦੋਨੇ ਹੁੱਕ ਤੇ ਪਾ
ਇਹਨੂੰ ਕਢਾ ਲਾ ਹੋਰ
ਲੈ ਇਹਨੂੰ ਬਣਾ ਲਾ ਹੋਰ ਨਹੀਂ ਹੋਰ ਨਹੀਂ ਥੱਲੇ ਆਂਦੀ
ਜੱਸੇ ਮੁੜਨਾ ਨਹੀਂ ਚਾਹੀਦਾ। ਜੂੜ ਵੜਦੀ।
ਉਹ ਲੈ ਬੋਰੀ ਲਾ ਦੇ ਬਈ ਵਿਆਹ ਕਿਸੇ
ਨਹੀਂ ਬੋਰੀ ਲਾਉਂਦਾ ਨਹੀਂ
ਉਹ ਬਾਲ ਕੱਢਦਾ।
ਬਾਲ ਤਾਂ ਆਪੇ ਹੀ ਨਿਕਲ ਜਾਣੇ ਆ
ਓਏ ਉਹ ਹਟਦਾ ਹੀ ਨਹੀਂ ਉਹਨੂੰ ਦੋ ਵਾਰੀ ਕਹਤਾ ਵੀ ਨਿਕਲ ਜੂ।
ਪੈ ਗਿਆ
ਇੱਧਰ ਨੂੰ ਰੱਖੀ ਟਰੈਕਟਰ ਇੱਧਰ ਨੂੰ ਰੱਖੀ।
ਜੇ ਸੀ ਦਾ ਟੋਆ ਕਟਾ ਲੈਣਾ ਇਹਦਾ ਨਹੀਂ
ਖਰਾਬ ਹੋਣਗੇ ਪਹਿਲਾਂ ਹੀ ਦੋ ਪਾ ਇਹਨੇ ਮੋਟਾ ਟਾਣਾ ਪਾਉਂਦੀ
ਇਹਨੇ ਥੱਲੇ ਹੋਰ ਹੀ
ਇੱਧਰੋਂ ਸਾਥੀ ਆ
ਇਹ ਨਹੀਂ ਤਾਰ ਕੀ ਗੈਪ ਕਰ
ਆਹ ਤਾਂ ਪਾ ਦੇ
ਉਹ ਜੱਸੇ ਆ ਥੱਲੇ ਹੀ ਰੱਖੀ ਡਰਾਈਵਰ ਵਿੰਗੀ ਹੋਊਗੀ। ਲੈਫਟ ਨਾ ਹੋਰ ਕੱਟੀ ਡਰਾਈਵਰ ਵਿੰਗੀ ਹੋਊਗੀ
ਓਏ।
ਪੂਰਾ ਪਾ ਦਈਏ।
ਇਹਨੂੰ ਵੀ ਰੋਕ ਯਾਰ ਨੂੰ ਲੀਆਂ ਪਾ ਦੇ।
ਹੈ?